ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਹਨਾ, ਵਧੀਆ ਵੇਖਦੇ ਹੋ ਯਾਰ, ਤੁਹਾਡੇ ਕਰਕੇ ਮੈਨੂੰ ਕਮਾਈ ਆਈ ਆ। ਜੇ ਤੁਸੀਂ ਵੇਖਦੇ ਆ ਤਾਂ ਇਹਦੇ ਹੀ ਮੈਨੂੰ ਕਮਾਈ ਆਈ ਆ YouTube ਤੋਂ। ਆ ਤੁਸੀਂ ਪਿੱਛੇ ਵੇਖ ਸਕਦੇ ਹੋ ਆਪਾਂ ਖੜੇ ਹਾਂ ਗੁਰਦੁਆਰਾ ਸਾਹਿਬ। ਅੱਜ ਦਿਨ ਐਤਵਾਰ, ਅੱਜ ਜਾਣਾ ਆਪਾਂ ਗੋਇੰਦਵਾਲ ਸਾਹਿਬ। ਜਿਹੜੇ ਆਪਣੇ ਬਿਰਧ ਸਰੂਪ ਹੁੰਦੇ ਆ, ਜਿਵੇਂ ਕਿ ਗੁਟਕਾ ਸਾਹਿਬ ਹੁੰਦੇ ਆ, ਹਨਾ, ਉਹਨਾਂ ਦਾ ਉੱਥੇ ਸ਼ਸ਼ਕਾਰ ਹੁੰਦਾ ਵਾ, ਸੰਸਕਾਰ ਵੀ ਕਹਿ ਦਿੰਦੇ, ਸ਼ਸ਼ਕਾਰ ਵੀ ਕਹਿ ਦਿੰਦੇ, ਸੰਸਕਾਰ ਹੁੰਦਾ ਉੱਥੇ ਉਹਨਾਂ ਦਾ। ਅਤੇ ਉਹ ਉੱਥੇ ਜੇ ਲੈ ਕੇ ਜਾਣੇ ਆ ਆਪਣੇ, ਮਤਲਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਲੈ ਕੇ ਜਾਣੇ ਆ, ਅਤੇ ਤਿੰਨ ਚਾਰ ਟਰਾਲੇ ਜਾਣੇ ਆਪਣੇ ਪਿੰਡੋਂ, ਪਾਲਕੀ ਸਾਹਿਬ ਵੀ ਜਾਣੀ ਆ, ਸਾਰੇ ਪਿੰਡ ਦੀ ਸੰਗਤ ਨੇ ਜਾਣਾ ਯਾਰ। ਇਹ ਗੱਲ ਦੀ ਬੜੀ ਖੁਸ਼ੀ ਹੁੰਦੀ ਮੈਨੂੰ ਆਪ ਨਿੱਜੀ ਤੌਰ 'ਤੇ ਹੁੰਦੀ ਆ ਕਿ ਯਾਰ ਸਾਰਾ ਸਾਰਾ ਪਿੰਡ ਇੱਕ ਆ, ਹੈ ਨਾ, ਵੀ ਕੋਈ ਧੜਾਬਾਜ਼ੀ ਨਹੀਂ ਹੈਗੀ। ਹੋਣਗੀਆਂ ਵੀ ਬਹੁਤ ਘੱਟ ਚਾਂਸ ਹੋਣਗੇ ਉਹਦੇ, ਮਤਲਬ ਥੋੜ੍ਹੀਆਂ ਹੋਣਗੀਆਂ, ਕੋਈ ਪੰਜ ਸੱਤ ਪਰਸੈਂਟ। ਅਤੇ ਲੋਕ ਇਕੱਠੇ ਆ ਯਾਰ, ਇਹ ਬਹੁਤ ਵੱਡੀ ਗੱਲ ਹੁੰਦੀ, ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ, ਹੈ ਨਾ। ਅਤੇ ਆਓ ਅੱਜ ਆਪਾਂ ਸਾਰੇ ਪਿੰਡ ਦੀ ਸੰਗਤ ਨੇ ਤਿੰਨ ਚਾਰ ਟਰਾਲੇ ਪਾਲਕੀ ਸਾਹਿਬ ਆ, ਪਾਲਕੀ ਸਾਹਿਬ ਦੇ ਵਿੱਚ ਸਰੂਪ ਰੱਖੇ ਜਾਣਗੇ ਅਤੇ ਉਹ ਅੱਗੇ ਅੱਗੇ, ਬਾਕੀ ਟਰਾਲੇ ਪਿੱਛੇ ਪਿੱਛੇ, ਸਾਰੀ ਸੰਗਤ ਨੇ ਜਾਣਾ। ਆਓ ਤੁਹਾਡਾ ਆਪਾਂ ਦਰਸ਼ਨ ਕਰਾਉਂਦੇ ਹਾਂ। ਵਲੋਗ ਵੇਖਿਓ ਸਾਰਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ, ਉਮੀਦ ਕਰਦੇ ਤੁਹਾਨੂੰ ਪਸੰਦ ਆਊਗਾ। ਤੇ ਆਜੋ ਫਿਰ ਆਪਾਂ ਚੱਲਦੇ ਹਾਂ, ਕਰਦੇ ਹਾਂ ਸ਼ੁਰੂ ਵਲੋਗ। ਜੀ ਪਾਲਕੀ ਸਾਹਿਬ ਦਾ ਟਰੈਕਟਰ ਵੀ ਤਿਆਰ ਆ, ਇੱਧਰ ਆ ਟੈਂਪੂ ਟਰੈਵਲ ਜਾਣੀ ਆ, ਤੇ ਬਾਕੀ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਕਿੰਨੇ ਟਰੈਕਟਰ ਆ। ਉਹ ਤਿੰਨ ਟਰੈਕਟਰ ਤੇ ਤਿੰਨ ਟਰਾਲੇ ਬਿਲਕੁਲ ਤਿਆਰ ਆ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਝੰਡਿਆਣਾ, ਪੱਛਮੀ ਮੋਗਾ। ਸੈੱਟ ਕਰਨ ਵਾਲਾ ਸਪੀਕਰ ਬਾਬਾ ਕਰ ਸੈੱਟ, ਸਪੀਕਰ ਸਪੀਕਰ ਸੈੱਟ ਕਰ।
ਮੈਂ ਤਾਂ ਤੈਨੂੰ ਕਰ, ਮੈਨੂੰ ਕੰਮ ਕਰਨਾ ਕਿੱਥੋਂ ਕਰੇਂਗਾ?
ਤੂੰ ਕਰ।
ਹੂੰ।
ਪ੍ਰਧਾਨ ਨੂੰ ਫੜਾ ਦੇ, ਉੱਥੇ ਰੱਖਿਆ। ਓਏ ਹੈਲੋ ਹੈਲੋ, ਕਿਵੇਂ ਆ? ਅੱਜ ਤੂੰ ਆਏਗਾ ਵੀਡੀਓ 'ਚ, ਠੀਕ ਆ?
ਟਰਾਲੇ ਰਵਾਨਾ ਹੋਣ ਲੱਗੇ ਆ। ਜਿਨ੍ਹਾਂ ਸੰਗਤਾਂ ਨੇ ਜਾਣਾ ਉਹ ਪੰਜਾਂ ਮਿੰਟਾਂ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਤਾਂ ਹੋ ਗਿਆ ਤਿਆਰ ਤੇ ਪਰ ਸੰਗਤ ਹੋ ਗਈ ਜ਼ਿਆਦਾ, ਸੰਗਤ ਜ਼ਿਆਦਾ ਹੋ ਗਈ ਨਾ, ਸੰਗਤ ਜ਼ਿਆਦਾ ਹੋ ਗਈ ਆ। ਟਰਾਲੇ ਤਿੰਨ ਤਾਂ ਟਰਾਲੇ ਆ, ਚੌਥੀ ਆ ਟਰੈਵਲ ਆ। ਪਾਲਕੀ ਸਾਹਿਬ ਵਿੱਚ ਵੀ ਕੋਈ ਪੰਜ ਸੱਤ ਜਾਣੇ, ਦਸ ਜਾਣੇ ਬਹਿ ਜਾਣੇ ਆ। ਮਹਾਰਾਜ ਦੇ ਸਰੂਪ ਵੀ ਅੱਜ। ਹੋਰ ਬਈ ਕਿਵੇਂ ਆ?
ਸਤਿਨਾਮ ਵਾਹਿਗੁਰੂ,
ਚੰਗਾ ਚੰਗਾ ਭੇਜ ਦੂੰ। ਲੈ ਵੀ ਉਹ ਮੁੰਡਾ ਤੂੜੀ ਤੰਦ ਸਾਂਭ ਕੇ ਆਇਆ ਵਾ। ਤੂੜੀ ਕਹਿੰਦੇ ਲਾਹ ਕੇ ਆਉਣੀ ਇਹਨੇ ਗੋਇੰਦਵਾਲ ਸਾਹਿਬ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਵਾਕ ਅਨੁਸਾਰ ਸੱਚੇ ਪਾਤਸ਼ਾਹ ਜੀਓ, ਨਗਰ ਝੰਡਿਆਣੇ ਦੀ ਸਮੁੱਚੀ ਸੰਗਤ ਵੱਲੋਂ ਰਲ ਮਿਲ ਕਰਕੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਬਿਰਧ ਸਰੂਪ ਅਤੇ ਬਿਰਧ ਗੁਟਕਾ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਸੰਸਕਾਰ ਲਈ ਗੁਰੂ ਗਰੀਬ ਨਿਵਾਜ ਸ੍ਰੀ ਗੋਇੰਦਵਾਲ ਸਾਹਿਬ ਲਿਜਾਣ ਦੀ ਆਗਿਆ ਬਖਸ਼ੋ। ਰਾਹ ਰਸਤੇ ਵਿੱਚ ਸਹਾਈ ਹੋਣਾ ਇਸ ਟਾਈਮ ਸਮੁੱਚੀਆਂ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਰਵਾਨਗੀ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਆਪ ਜੀ ਨੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਣੀਆਂ, ਸੁੱਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਲੈ ਲਓ ਫਿਰ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤ ਸਵਾਰੇ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਵਾਰੇ।
ਚੱਲ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ, ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਚੱਲ ਚੱਲ ਵੀਡੀਓ ਰਹਿ ਗਈ। ਮੁੰਡੇ ਪਹੁੰਚਣ ਵਾਲੇ ਆ, ਹਰੀਕੇ ਪਾਰ ਕਰ ਲਏ ਤੇ ਕੇਲੇ ਲੈ ਲਏ ਤੇ ਪਾਣੀ ਲੈ ਲਿਆ ਸੇਵਾ ਵਾਸਤੇ, ਤੇ ਤੁਰੇ ਚੱਲਿਓ, ਤੁਰੇ, ਰੋਕਣਾ ਨਹੀਂ ਬਾਹਲਾ ਟਾਈਮ। ਇਹ ਤਾਂ ਸੱਤ ਹੀ ਆ, ਨਹੀਂ ਪੰਜ ਆ, ਨਹੀਂ ਪੰਜ ਨਹੀਂ। ਫੜਾ ਦੇ, ਫੜਾ ਦੇ, ਆ ਫੜਾ ਦੇ, ਇੱਥੇ ਫੜਾ ਦੇ, ਅੰਦਰ ਫੜਾ ਦੇ, ਇੱਥੇ ਫੜਾ ਦੇ। ਸੰਗਤ ਪਹੁੰਚ ਚੁੱਕੀ ਆ ਸਰਹਾਲੀ ਤੇ ਹੁਣ ਆਪਾਂ ਮੁੜ ਜਾਣਾ ਇੱਥੋਂ ਨਹਿਰ ਦੇ ਨਾਲ ਨਾਲ ਗੋਇੰਦਵਾਲ ਸਾਹਿਬ ਨੂੰ। ਤੇ ਉਹ ਪਿੱਛੇ ਆਪਣੇ ਪਾਲਕੀ ਸਾਹਿਬ ਟਰੈਕਟਰ ਤੇ ਗੱਡੀਆਂ ਹੈਗੀਆਂ ਵਾ। ਆਓ ਆਪਾਂ ਫੇਰ ਵੀਡੀਓ ਬਣਾਉਂਦੇ ਆ, ਫੇਰ ਤੁਹਾਨੂੰ ਵਿਖਾਉਂਦੇ ਆ। ਸਾਰੇ ਮੁੰਡਿਆਂ ਨੇ ਕੇਲੇ ਪਾਣੀ ਵਰਤਾਤਾ ਵਾ।
ਗੱਡੀ ਵੀ ਆ ਗਈ ਆ।
ਦੂਜੇ ਮੁੰਡੇ ਦੱਸਿਆ ਸਾਰਿਆਂ ਨੂੰ ਆ ਗਿਆ ਨਾ ਬਾਈ। ਨਹੀਂ, ਛੱਬੀ ਅਠਾਈ ਕਿਲੋ ਕੇਲੇ ਸੀਗੇ, ਛੱਬੀ ਕਿਲੋ ਸੀਗੇ।
ਗੋਪੀ ਇਹ ਜਿਮ ਟ੍ਰੇਨਰ ਆ ਮੁੰਡਾ, ਗਵਰਨਮੈਂਟ ਡਰਾਈਵਰ ਚੋਟੀ ਦਾ, ਇੱਕ ਸੌ ਵੀਹ ਤੇ ਚੜਾ ਲੈਂਦਾ ਟੈਂਪੂ ਟਰੈਵਲ। ਓਏ ਪਹੁੰਚ ਗਏ ਸੰਗਤ ਗੋਇੰਦਵਾਲ ਸਾਹਿਬ। ਉੱਧਰ ਵੇਖੋ ਮੁੰਡੇ ਚਿੱਟੇ ਤੇ ਖੱਟੇ, ਚਿੱਟੇ ਤੇ ਖੱਟੇ, ਐਨ ਟੀਮ ਅਲੱਗ ਆ। ਚਿੱਟ ਕੱਪੜੀਏ ਵਿਖਾ ਦੇ ਮੁੰਡੇ, ਚਿੱਟ ਕੱਪੜੀਏ।
ਹੂੰ।
ਕਿਉਂ ਦੇਖਿਆ ਟੀਮ ਵਰਕ, ਇਹ ਟੀਮ ਵਰਕ ਆ ਇਹਨਾਂ ਦਾ।
ਹਾਂ, ਇਹ ਸਤਿਕਾਰ ਕਮੇਟੀ ਵਾਲੇ ਆ।
ਹਾਂ। ਲਓ ਜੀ, ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਕੰਮ ਕੀਤਾ ਕਿ ਸੰਗਤ ਨੇ ਜਿਹੜੇ ਆਪਾਂ ਬਿਰਧ ਸਰੂਪ ਲਿਆਂਦੇ ਸੀ ਇੱਥੇ ਜਮ੍ਹਾਂ ਕਰਵਾਉਣ ਲਈ, ਜਿੱਥੇ ਸੰਸਕਾਰ ਹੁੰਦਾ ਵਾ ਇੱਥੇ ਗੋਇੰਦਵਾਲ ਸਾਹਿਬ, ਤੇ ਸਾਰੀ ਸੰਗਤ ਨੇ ਸਰੂਪ ਆ ਜਿਹੜੇ ਉਹ ਜਮ੍ਹਾਂ ਕਰਵਾਏ ਸੀ। ਤੇ ਇੱਥੇ ਇੱਕ ਹਾਲ ਬਣਿਆ ਹੋਇਆ ਜਮ੍ਹਾਂ ਕਰਵਾਉਣ ਨੂੰ, ਉੱਥੇ ਅੰਦਰ ਫੋਟੋਗ੍ਰਾਫੀ ਨਹੀਂ ਕਰਨ ਦਿੰਦੇ ਗੇ। ਸਾਰੀ ਸੰਗਤ ਨੇ ਪਾਠ ਸੁਣਿਆ ਤੇ ਅਰਦਾਸ ਵੀ ਹੋਈ, ਮੱਥਾ ਟੇਕਿਆ, ਦੇਗ ਛਕੀ। ਦੇਗ ਲੈਣ ਤੋਂ ਬਾਅਦ ਸਾਰੀ ਸੰਗਤ ਇੱਥੋਂ ਚੱਲ ਪਈ ਸੀ ਗੁਰਦੁਆਰਾ ਸਾਹਿਬ ਵੱਲ ਨੂੰ। ਆਓ ਹੁਣ ਆਪਾਂ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਜੀ ਬਾਉਲੀ ਸਾਹਿਬ ਪਾਤਸ਼ਾਹੀ ਤੀਸਰੀ, ਜਿਹੜਾ ਕਿ ਸ੍ਰੀ ਗੁਰੂ ਅਮਰਦਾਸ ਜਿਹੜਾ ਕਿ ਸ੍ਰੀ ਗੁਰੂ ਅਮਰਦਾਸ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਬਾਉਲੀ ਸਾਹਿਬ ਬਣੀ ਹੋਈ ਹੈ, ਜਿਹਦੀਆਂ ਕਿ ਚੁਰਾਸੀ ਪੌੜੀਆਂ ਥੱਲੇ ਨੂੰ ਜਾ ਕੇ ਉੱਥੇ ਜਾ ਕੇ ਆਪਾਂ ਇਸ਼ਨਾਨ ਕਰਦੇ ਹਾਂ। ਹਰ ਇੱਕ ਪੌੜੀ ਦੇ ਨੰਬਰ ਲਿਖਿਆ ਗਿਆ ਆ, ਤੁਸੀਂ ਵੇਖ ਸਕਦੇ ਹੋ। ਜਿੱਦਾਂ ਕਿ ਆਪਾਂ ਹੁਣ ਬਾਈ, ਇੱਕੀ, ਵੀਹ ਪੂਰੇ ਸਟੈਪ ਬਾਏ ਸਟੈਪ ਜਿਵੇਂ ਪੌੜੀਆਂ ਥੱਲੇ ਨੂੰ ਉਤਰ ਰਹੇ ਹਾਂ ਤੇ ਅੱਗੇ ਜਾ ਕੇ ਬਾਉਲੀ ਸਾਹਿਬ ਆ ਤੇ ਉਹ ਉੱਪਰ ਤੱਕ ਤੁਹਾਨੂੰ ਮੈਂ ਵਿਖਾਉਣ ਦੀ ਕੋਸ਼ਿਸ਼ ਕਰਦਾ ਵਾਂ। ਤੇ ਬ- ਇਸ਼ਨਾਨ ਕਰਨ ਤੋਂ ਬਾਅਦ ਫਿਰ ਅਸੀਂ ਆ ਕੇ ਸਾਡੀ ਸੰਗਤ ਸਾਰੀ ਬੈਠੀ ਆ ਬਾਹਰ, ਕਿਉਂਕਿ ਕੁਛ ਲੋਕ ਹਲੇ ਇਸ਼ਨਾਨ ਕਰ ਰਹੇ ਸੀ ਸਾਡੇ ਉੱਥੇ, ਉਹਨਾਂ ਦੀ ਵੇਟ ਕੀਤੀ। ਇਸ਼ਨਾਨ ਕਰਨ ਤੋਂ ਬਾਅਦ।
ਐਸੀ ਦਾਤ ਤੇਰੀ।
ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਅਸੀਂ ਗਏ ਲੰਗਰ ਹਾਲ ਵਿੱਚ। ਆ ਨਾ ਯਾਰ ਮੈਂ ਅਨੋਖੀ ਜਿਹੀ ਗੱਲ ਵੇਖੀ ਆ ਵੀ ਇਹ ਕੌਲੀਆਂ ਨਾ ਪਹਿਲਾਂ ਹੀ ਰੱਖ ਦਿੰਦੇ ਆ ਚਾਰ ਚਾਰ, ਤੇ ਸੰਗਤ ਆ ਕੇ ਉਵੇਂ ਬਹਿ ਜਾਂਦੀ ਹੈ। ਵੀ ਸੰਗਤ ਨੂੰ ਵਰਤਾਉਂਦੇ ਨਹੀਂ, ਪਹਿਲਾਂ ਕੌਲੀਆਂ ਰੱਖ ਦਿੰਦੇ ਤੇ ਸੰਗਤ ਉਵੇਂ ਬੈਠੀ ਛਕ ਲੈਂਦੀ, ਜੇ ਮਤਲਬ ਉਵੇਂ ਕੌਲੀਆਂ 'ਤੇ ਆ ਕੇ ਬਹਿ ਜਾਂਦੇ ਆ ਤੇ ਬੈਠੇ ਬੈਠੇ। ਓ ਬੱਬੂ ਮਿਲ ਗਿਆ, ਮਿਲ ਗਿਆ ਦੂਰੀ ਵਾਰ।
ਮੈਂ ਤਾਂ ਮਿੰਟ ਹੀ ਮਾਰਿਆ।
ਐ ਲਓ ਜੀ, ਮੁੰਡੇ ਕਹਿੰਦੇ ਕਰਕੇ ਦਰਸ਼ਨ ਦਿਦਾਰੇ ਤੇ ਤੋਰਨ ਲੱਗੇ ਆ ਟਰੈਕਟਰ ਟਰਾਲੇ ਪਿੰਡ ਵੱਲ ਨੂੰ। ਪਾਲਕੀ ਸਾਹਿਬ ਵੀ ਆਪਣੀ ਹੋ ਗਈ ਆ ਵਿਹਲੀ, ਕਿਉਂਕਿ ਸਰੂਪ ਆਪਾਂ ਇੱਥੇ ਰੱਖਤੇ ਆ, ਜਮ੍ਹਾਂ ਕਰਵਾਤੇ ਆ, ਉਹ ਅਗਨ ਭੇਟ ਕਰ ਦੇਣਗੇ। ਹੁਣ ਬਸ ਟਰਾਲੇ ਸਾਰੇ ਤਕਰੀਬਨ ਤੁਰਨ ਹੀ ਲੱਗੇ ਆ। ਤੇ ਚਲੋ ਆਪਾਂ ਵੀ ਤੁਰਦੇ ਆ।
ਆਪਾਂ ਨੂੰ ਥਾਂ ਮਿਲ ਗਈ, ਤੁਸੀਂ ਨਹੀਂ ਦਿੱਤੀ ਪਰ ਆਪਾਂ ਨੂੰ ਥਾਂ ਨਹੀਂ ਤੁਸੀਂ ਦਿੱਤੀ, ਪਰ ਆਪਾਂ ਨੂੰ ਇੱਥੇ ਮਿਲ ਗਈ।
ਕੀ ਹੋ ਗਿਆ ਬਾਈ?
ਇਹ ਗਲਤ ਟਰਾਲੀ ਚ ਆਇਆ, ਉਹ ਟਰਾਲੀ ਸੀਗਾ ਬਈ।
ਕਿਹੜੀ ਟਰਾਲੀ 'ਚ ਆਇਆ ਇਹ?
ਬਈ ਇਹ ਆਪਣੇ ਨਾਲ ਹੀ ਨਹੀਂ ਆਇਆਗਾ। ਉਧਰ ਬੰਦੇ ਵੱਧ ਗਏ, ਉਹ ਕਹਿੰਦੇ ਇੱਧਰ ਜਾ ਵੜਾ ਬਈ। ਬਈ ਕਾਰਨ ਵੀ ਦੱਸ ਬਈ, ਬੰਦਾ ਲੈ ਕੇ
ਨਹੀਂ ਇੱਕ ਇਸ ਵਲੌਗ ਕਰਦੇ ਆਪਾਂ ਸਮਾਪਤ। ਸੰਗਤ ਆਪਣੀ ਆ ਚੁੱਕੀ ਹੈ ਮੱਥਾ ਟੇਕ ਕੇ ਤੇ ਕੁਛ ਆਉਂਦੀ ਆ ਆਪਣੀ ਪਿੱਛੇ ਰਸਤੇ ਦੇ ਵਿੱਚ। ਤੇ ਉਮੀਦ ਕਰਦੇ ਤੁਹਾਨੂੰ ਇਹ ਵਲੌਗ ਪਸੰਦ ਆਇਆ ਪਸੰਦ ਆਇਆ ਹੋਊਗਾ। ਆਪਾਂ ਪੂਰੀ ਕੋਸ਼ਿਸ਼ ਕੀਤੀ ਤੁਹਾਨੂੰ ਸਾਰਾ ਵਲੌਗ ਵਧੀਆ ਵਧੀਆ ਵਿਖਾਉਣ ਦੀ। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।